ਸਤਾ ਸਤ ਨੂੰ ਪਸੰਦ ਹੀ ਨਹੀਂ ਕਰਦੀ ਰਹੀ ਕਿਉਂਕਿ ਸਤਾ ਖੜੀ ਝੂਠ ਤੇ ਫਰੇਬ ਤੇ ਖੜੀ ਹੈ ਧੋਖੇ ਤੇ ਖੜੀ ਹੈ ਦੂਜੇ ਨੂੰ ਜਿੱਤਣ ਤੇ ਖੜੀ ਹੈ ਇਸ ਵਾਸਤੇ ਵਕਤੀ ਤੌਰ ਤੇ ਤੇ ਝੂਠ ਝੂਠ ਜਿਹੜਾ ਹੈ ਜਿੱਤਦਾ ਰਿਹਾ ਹੈ ਜਿੱਤਦਾ ਹੈ ਕਈ ਕਈ ਝੂਠੀ ਹੈ ਰਾਮ ਸੱਚੇ ਨੇ ਔਰ ਕਈ ਨੇ 14 ਸਾਲ ਦਾ ਬਨਵਾਸ ਦੇ ਹੀ ਦਿੱਤਾ ਝੂਠ ਦੀ ਜਿੱਤ ਦੇਖਤੀ ਪਈ ਹੈ ਕੰਸ ਜ਼ਾਲਮ ਹੈ ਝੂਠਾ ਹੈ ਕ੍ਰਿਸ਼ਨ ਸਤਵਾਦੀ ਨੇ ਉਹਦੇ ਮਾਤਾ ਪਿਤਾ ਦੇਵਕੀ ਤੇ ਬਾਸ ਦੇ ਉਹ ਸਤਵਾਦੀ ਨੇ ਪਰ ਕੰਸ ਨੇ ਤੇ ਜੇਲ ਦੇ ਚ ਪਾਈ ਦਿੱਤਾ ਵਕਤੀ ਤੌਰ ਤੇ ਝੂਠ ਦੀ ਜਿੱਤ ਹੁੰਦੀ ਹੈ ਪ੍ਰੇਲਾਦ ਸੱਚ ਤੇ ਖੜਾ ਹੈ ਹਰ ਨਾਕਸ਼ ਝੂਠ ਤੇ ਖੜਾ ਹੈ ਪਰ ਜਦ ਪ੍ਰੇਲਾਦ ਨੂੰ ਭੁੱਖਾ ਪਿਆਸਾ ਜੇਲ੍ਹ ਵਿੱਚ ਰੱਖਿਆ ਹੋਵੇਗਾ ਪਹਾੜਾਂ ਤੋਂ ਸੁਟਿਆ ਹੋਵੇਗਾ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਹੋਣਗੇ ਸਾਫ ਦੇਸ ਦਾ ਪਿਆਵੇਗਾ ਝੂਠ ਦੀ ਜਿੱਤ ਹੋ ਗਈ ਜਿੱਤ ਹੋ ਗਈ ਇਸੇ ਤਰੀਕੇ ਦੇ ਨਾਲ ਹੋਰ ਅੱਗੇ ਚਲੋ ਈਸਾ ਸੱਚ ਤੇ ਖੜੇ ਨੇ ਪਰ ਸੱਚ ਤੇ ਸੂਲੀ ਤੇ ਟੰਗੇ ਹੋਇਆ ਤੇ ਝੂਠ ਤਮਾਸ਼ਾ ਪਿਆ ਦੇਖਦਾ ਝੂਠ সিংহাসਨ ਤੇ ਝੂਠ ਸਿੰਘਾਸਣ ਤੇ ਬੈਠਾ ਸੱਚ ਦਾ ਰੈਬਰ ਸੁਕਰਾ ਉਹਨੂੰ ਜ਼ਹਿਰ ਦਾ ਪਿਆਲਾ ਦੇ ਕੇ ਟੜਪਾ ਕੇ ਮਾਰੇ ਆ ਜਾਵੇ ਇਸ ਦੇ ਵਕਤ ਹੀ ਤੌਰ ਤੇ ਤੇ ਝੂਠ ਦੀ ਜਿੱਤ ਹੋ ਗਈ ਬਾਬਰ ਸਿੰਘਾਸਣ ਤੇ ਬੈਠਾ ਗੁਰੂ ਨਾਨਕ ਬਾਬਲ ਦੀ ਜੇਲ੍ਹ ਦੇ ਚਨੇਗਾ ਜਹਾਂਗੀਰ ਸਿੰਘਾਸਣ ਤੇ ਬੈਠਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਰਹਿਣਾ ਜਹਾਂਗੀਰ ਸਿੰਘਾਸਣ ਤੇ ਬੈਠਾ 6ਵੇਂ ਪਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੀ ਜੇਲ੍ਹ ਦੇਚ ਬੰਦਣਾ ਝੂਠ ਤੇ ਸਿੰਘਾਸਣ ਤੇ ਬੈਠਾ ਝੂਠਾ ਔਰੰਗਜ਼ੇਬ ਸੱਚ ਚਾਂਦਨੀ ਚੌਕ ਦੇ ਸ਼ਹੀਦ ਹੋ ਰਹੇ ਜਲਾਦ ਗਰਦਨ ਉਡਾ ਰਹੇ ਨੇ ਝੂਠਾ ਸੂਬਾ ਸਰਹੰਦ ਉਹ ਤੇ ਸਿੰਘਾਸਣ ਤੇ ਬੈਠਾ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਸੱਚ ਦੇ ਮਜਸਮੇ ਦੀਵਾਰਾਂ ਦੇ ਚੜ੍ਹੇ ਜਾ ਰਹੇ ਹੁਣ ਮੈਂ ਇੰਨੇ ਹੀ ਟੋਕ ਦੌਰਾ ਕੇ ਤਾਂ ਕਿ ਮੈਂ ਲੜੀ ਜੋ ਛੇੜੀ ਹੋਈ ਸੀ ਉਹ ਅਰਜ਼ ਕਰਾਂ ਵਕਤੀ ਤੌਰ ਤੇ ਝੂਠ ਦੀ ਜਿੱਤ ਹੁੰਦੀ ਹੈ ਲੇਕਿਨ ਕੋੜ ਨੇ ਖੁੱਟੇ ਨਾਨਕਾ ਓੜਕ ਸੱਚ ਰਹੀ ਬਾਬਰ ਨੂੰ ਤੇ ਅੱਜ ਕੋਈ ਪੁੱਛਣ ਵਾਲਾ ਨਹੀਂ ਗੁਰੂ ਨਾਨਕ ਦੀ ਜੈ ਜੈਕਾਰ ਸਾਰੀ ਦੁਨੀਆ ਚ ਜਹਾਂਗੀਰ ਦੀ ਕਬਰ ਤੇ ਤੇ ਅੱਜ ਦੀਵਾ ਜਲਾਉਣ ਵਾਲਾ ਵੀ ਕੋਈ ਨਹੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜੈ ਜੈਕਾਰ ਉਹਨਾਂ ਦਾ ਸੰਦੇਸ਼ ਉਪਦੇਸ਼ ਘਰ ਘਰ ਵਿੱਚ ਪੜਿਆ ਜਾ ਰਿਹਾ ਹੈ ਸਾਰੀ ਦੁਨੀਆ ਚ ਗਾਇਆ ਜਾ ਰਿਹਾ ਇੱਕ ਵਾਰ ਬੰਬੇ ਤੋਂ ਬਾਈ ਰੋਡ ਹਜ਼ੂਰ ਸਾਹਿਬ ਮੈਂ ਜਾ ਰਿਹਾ ਸੀ ਰਸਤੇ 'ਚ ਔਰੰਗਾਬਾਦ ਆਉਂਦਾ ਹੈ ਔਰੰਗਾਬਾਦ ਤੋਂ ਪਹਿਲੇ ਆਉਂਦਾ ਹੈ ਖੁਲਦਾਬਾਦ ਖੁਲਦਾਬਾਦ ਵਿੱਚ ਔਰੰਗਜ਼ੇਬ ਦੀ ਕਬਰ ਹੈ ਸ਼ਾਇਦ ਆਪ ਨੂੰ ਪਤਾ ਹੋਵੇ ਕਹਾਜ ਮਯੂਦਨ ਚਿਸ਼ਤੀ ਦਾ ਜਿਹੜਾ ਪੋਤਰਾ ਸੀ ਉਹਦੀ ਕਬਰ ਉੱਥੇ ਖੁਲਦਾਬਾਦ ਔਰਨ ਜ਼ੈਬ ਨੇ وصیت ਕੀਤੀ ਸੀ ਮੇਰੀ ਕਬਰ ਉਦੀ ਕਬਰ ਦੇ ਕੋਲ ਬਣਾਣਾ ਕਿਉਂਕਿ ਉਹ ਫਕੀਰ ਸੀ ولی ਅੱਲਾਹ ਸੀ ਗੁਨਾਹ ਕਮਾਂਦੇ ਸਨ ਵੀ ਚਲੋ ਇੱਕ ਫਕੀਰ ਦੀ ਕਬਰ ਦੇ ਕੋਲ ਮੇਰੀ ਕਬਰ ਹੋਵੇ ਤੇ ਸ਼ਾਇਦ ਮੈਂ ਦੌਜਕ ਤੋਂ बच ਜਾਵਾਂ ਲੇਕਿਨ ਉਸਨੇ ਇਸਲਾਮੀ ਸ਼ਰਾਂ ਦੀ ਪਾਬੰਦੀ ਨਿਭਾਉਂਦਿਆਂ ਆਇਆ ਹੁਕਮ ਕੀਤਾ ਸੀ ਕਿ ਟੋਪੀਆਂ ਬਣਾ ਕੇ ਕੁਰਾਨ ਸ਼ਰੀਫ ਲਿਖ ਕੇ ਉਹ ਜੋ ਬਾਜ਼ਾਰ 'ਚ ਵਿਕੀਆਂ ਨੇ ਤੇ ਉਹਦੇ ਪੈਸੇ ਜੋ ਮੈਂ ਇਕੱਠੇ ਕੀਤੇ ਨੇ ਮੇਰੀ ਕਬਰ ਤੇ ਉਹੀ ਖਰਚ ਕਰਨਾ ਮੇਰੀ ਮૈયਤ ਤੇ ਉਹੀ ਖਰਚ ਕਰਨਾ ਪਾ ਕੇ ਨੇ ਸ਼ਾਇਦ ਆਪ ਨੂੰ ਪਤਾ ਹੋਵੇ ਖਜ਼ਾਨੇ ਦੇ ਪੈਸੇ ਦੀ ਰੋਟੀ ਨਹੀਂ ਖਾਂਦਾ ਸੀ ਆਪਣੀ ਮਿਹਨਤ ਦੀ ਰੋਟੀ ਖਾਂਦਾ ਸੀ ਇਤਨਾ ਵੱਡਾ ਆਪਣੇ ਆਪ ਨੂੰ ਪ੍ਰੇਜ਼ਕਾਰ ਸਾਬਤ ਕਰਦਾ ਸੀ ਲਿਖਤ ਦੇ ਮੁਤਾਬਕ ਜੋ ਉਹ ਪੈਸੇ ਇਕੱਠੇ ਹੋਏ ਉਹ 2 ਦਿਨਾਰ ਤੇ 8 10 ਦਰਮ ਕਰਕੇ ਲਿਖਿਆ ਹੋਇਆ ਹੈ ਇਹ 3-4 ਰੁਪਏ ਬਣਦੇ ਨੇ ਉਸ حساب ਦੇ ਨਾਲ ਜ਼ਿਆਦਾ ਨਹੀਂ ਬਣਉਂਕਿਉਂਕਿ ਇਦਰ ਅਰਬ ਦੇਸ਼ਾਂ ਜੋ ਸਿੱਕਾ ਚੱਲਦਾ ਉਹਨੂੰ ਰਿਆਲ ਜਾਂ ਦਿਨਾਰ ਕਹਿੰਦੇ ਨੇ ਉਹਨੇ ਰੁਪਏ ਦਾ ਨਾਮ ਦਿਨਾਰ ਰੱਖ ਦਿੱਤਾ ਹੁਣ ਇਤਨੇ ਪੈਸਿਆਂ ਤੇ ਕੱਚੀ ਕਬਰ ਹੀ ਬਣ ਸਕਦੀ ਫਿਰ ਪੱਕੀ ਨਹੀਂ ਤੋਂ ਅੱਜ ਵੀ ਉੱਥੇ ਕੱਚੀ ਕਬਰ ਹੈ ਉਹਦੇ ਚਾਰੋਂ ਪਾਸੇ ਨظام ਹైదరాబాద్ ਨੇ ਹੁਣ ਸੰਗ ਮਰਮਰ ਦੀ ਜਾਲੀ ਬਣਾ ਦਿੱਤੀ ਹੈ ਕਬਰ ਕੱਚੀ ਹੈ ਮੈਂ ਸਾਰਾ ਦ੍ਰਿਸ਼ ਦੇਖਿਆ ਕਿਉਂਕਿ ਖਵਾਜਾ ਮਈਦਨ ਚਿਸ਼ਤੀ ਦਾ ਜਿਹੜਾ ਪੋਤਰਾ ਹੈ ਉਹਦੀ ਜਿਹੜੀ ਮਜ਼ਾਰ ਹੈ ਬੜੀ ਖੂਬਸੂਰਤ ਬਣੀ ਹੋਈ ਹੈ ਰਸਤੇ ਦੇ ਚ ਰੋਡ ਦੇ ਉੱਤੇ ਹੀ ਹੈ ਹਾਈਵੇ ਤੇ ਸੋ ਮੇਰਾ ਦੇਖਣ ਨੂੰ ਜੀ ਕੀਤਾ ਵੇ ਇੰਨੇ ਸੁੰਦਰ ਮਕਬਰ ਹੈ ਗੁੰਬਦ ਇਤਨੇ ਅਲੀਸ਼ਾਨ ਬਾਅਦ ਵਿੱਚ ਪਤਾ ਚੱਲਿਆ ਖਵਾਜਾ ਮਈਦਨ ਚਿਸ਼ਤੀ ਦੇ ਪੋਤਰੇ ਦੀ ਇਹ ਮਜ਼ਾਰ ਹੈ ਔਰ ਬਾਅਦ ਚ ਇਹ ਵੀ ਪਤਾ ਚੱਲਿਆ ਨਾਲ ਔਰੰਗਜ਼ੇਬ ਦੀ ਕਬਰ ਹੈ ਕੱਚੀ ਇਹ ਸਭ ਕੁਝ ਦੇਖ ਕੇ ਜਦ ਮੈਂ ਚੱਲਣ ਲੱਗਿਆ ਔਰੰਗਜ਼ੇਬ ਦੀ ਕਬਰ ਤੇ ਜਿਹੜੇ ਦੋ ਮਜ਼ੌਰ ਸਨ ਮੈਨੂੰ ਕਹਿਣ ਲੱਗੇ ਸਰਦਾਰ ਜੀ ਕੁਝ ਪੈਸੇ ਦੇ ਕੇ ਜਾਓ ਅਸੀਂ ਰਾਤ ਨੂੰ ਦੀਵਾ ਜਲਾਣਾ ਆਉਂਦਾ ਹੈ ਕਬਰ ਤੇ ਤੇਲ ਵਾਸਤੇ ਪੈਸੇ ਚਾਹੀਦੇ ਨੇ ਜੋ ਜ਼ਾਇਰਿਨ ਆਉਂਦੇ ਨੇ ਬਹੁਤ ਯਾਤਰੀ ਆਉਂਦੇ ਨੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਪ੍ਰੇਰਣਾ ਕਰਦੇ ਹੋ ਪੈਸੇ ਦੇ ਜਾਂਦੇ ਨੇ। ਪੀਐਸਸੀ ਤੇ ਰਾਤ ਨੂੰ ਦੀਵੇ ਜਲਾਉਂਦੇ। 35 ਸਾਲ ਪੁਰਾਣੀ ਗੱਲ ਹੈ ਮੈਂ ਉਦੋਂ ਡਾਇਰੀ 'ਚ ਨੋਟ ਕਰ ਲਈ ਸੀ ਕਿ ਦਿਨ ਮੈਂ ਭੁੱਲ ਨਾ ਜਾਵਾਂ। ਉਹਨਾਂ ਨੂੰ ਮੈਂ ਉਦੋਂ ਦੋ ਦਮੜੇ ਦਿੱਤੇ ਸਨ ਬਹੁਤ ਪੁਰਾਣੇ ਗੱਲ। ਔਰ ਫਿਰ ਮੈਂ ਕਈ ਸਟੇਜਾਂ ਤੇ ਸੁਣਾਇਆ। ਮੈਂ ਕਹ ਆ ਔਰੰਗਜ਼ੇਬ ਤੇਰੀ ਕਬਰ ਤੇ ਰਾਤ ਨੂੰ ਦੀਵਾ ਜਲਾਣਾ ਹੋਵੇ ਤੇਰੀ ਕਬਰ ਤੇ ਬੈਠੇ ਮਜ਼ਰ ਆਏ ਗਏ ਯਾਤਰੀ ਕੋਲੋਂ ਜ਼ਾਇਰਿਨ ਕੋਲੋਂ ਪੈਸੇ ਮੰਗਦੇ ਨੇ ਆਹ ਤੇਰੀ ਕਬਰ ਤੇ ਰਾਤ ਨੂੰ ਦੀਵਾ ਜਲਦਾ ਪਰ ਜਿਹਨੂੰ ਤੂੰ ਚੰਦ ਨਹੀਂ ਚਾਉਂਦੇ ਸ਼ਹੀਦ ਕੀਤਾ ਉੱਥੇ ਮਾਇਆ ਦੇ ਦਰਿਆ ਵਹਿ ਜਾਂਦੇ ਜਿਤਨੂੰ ਚਾਹ ਨਹੀਂ ਚਾਉਂਗਦੇ ਸ਼ਹੀਦ ਕੀਤਾ ਉੱਥੇ ਹਜ਼ਾਰਾਂ ਮੁਸਾਫਰ ਰੋਜ਼ ਲੰਗਰ ਛਕਦੇ ਨੇ ਸੈਂਕੜੇ ਮੁਸਾਫਰ ਰੋਤ ਰਾਤ ਬਸਰ ਕਰਦੇ ਨੇ ਇਹ ਸਭ ਕੁਝ ਦੇਖ ਕੇ ਫਿਰ ਇਹੀ ਪੰਕਤੀ ਕਹਿਣੀ ਪੈਂਦੀ ਏ ਕੂੜ ਨੇ ਖੁੱਟੇ ਨਾਨਕਾ ਔੜਕ ਸੱਚ ਰਹੀ ਵਕਤੀ ਤੌਰ ਤੇ ਭਾਵੇਂ ਝੂਠ ਦੀ ਜਿੱਤ ਹੁੰਦੀ ਏ ਇਸ ਤੋਂ ਆਮ ਕੱਚੇ ਮਨੁੱਖ ਡੋਲ ਜਾਂਦੇ ਨੇ ਪਰ ਆਖਰ ਜਿੱਤ ਸੱਚ ਦੀ ਹੁੰਦੀ ਹੈ ਕੋੜ ਨੇ ਖੁੱਟੇ ਨਾਨਕਾ ਓੜਕ ਸਚ ਰਹੀ ਹੁਣ ਮੈਂ ਇਤਨਾ ਲਵਜ਼ ਭਗਤੀ ਤੌਰ ਤੇ ਦੁਰਾਦੇ ਆ ਵਖਤੀ ਤੌਰ ਤੇ ਸਤਾ ਸਿੰਘਾਸਣ ਤੇ ਬੈਠਦੀ ਹੈ ਸਤ ਤੱਤੀ ਦਵੀ ਲਿਆਉਂਦਾ ਕੱਚੇ ਹਿਰਦੇ ਡੋਲ ਜਾਂਦੇ ਨੇ ਪਰ ਅੰਜਾਮ ਐਸਾ ਹੁੰਦਾ ਹੈ ਆਖੀਰ ਵਿੱਚ ਸੱਚ ਸਿੰਘਾਸਣ ਤੇ ਆਉਂਦਾ ਹੈ। ਔਰ ਜਿਹੜੀ ਸਤਾ ਹੈ ਉਹ ਤੇ ਮੱਲੀਆਂ ਮੇਟ ਹੋ ਜਾਂਦੀ। ਕੁਝ ਵੀ ਨਹੀਂ ਕੋੜ ਨੇ ਖੋਟੇ ਨਾਨਕਾ ਔੜਕ ਸੱਚ ਰਹੇ। ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਪਦੇਸ਼ ਸੰਦੇਸ਼ ਅੱਜ ਵੀ ਸਾਰੀ ਦੁਨੀਆ ਵਿੱਚ ਅਲਾਫਿਆ ਜਾ ਰਿਹਾ ਹੈ, ਗਾਇਆ ਜਾ ਰਿਹਾ ਹੈ, ਸਮਝਿਆ ਜਾ ਰਿਹਾ ਹੈ, ਸਮਝਾਇਆ ਜਾ ਰਿਹਾ ਹੈ। ਦਸਤਰੀਕ ਨਉ ਦਾਸ ਨੇ ਇਹ ਮਜ਼ਮੂਨ ਅਰੰਭ ਕੀਤਾ ਥੇ ਸੋਦਰ ਕਿਹਾ ਸੋ ਘਰ ਕਿਹਾ ਜਿਤਬੇ ਸਰਬ ਸਮਾਨ ਘਰ ਤੇ ਦਰ ਦੋਹਾਂ ਦਾ ਜ਼ਿਕਰ ਕੀਤਾ ਹੈ ਘਰ ਦੇ ਆਣ ਵਾਸਤੇ ਪਹਿਲੇ ਦਰ ਤੇ ਆਣਾ ਪੈਂਦਾ ਹੈ ਇਹ ਦਰ ਘਰ ਤੋਂ ਅਲੱਗ ਨਹੀਂ ਆਉਂਦਾ ਜਿਸ ਦਰ ਦੇ ਰਾਹੀਂ ਘਰ ਦੇ ਚ ਪ੍ਰਵੇਸ਼ ਮਿਲੇ ਉਹ ਦਰ हिस्सा होना है। अलग नहीं दो शब्द मैं दोहराव खुलासाबाद जो प्रकाश के ही शब्द के रूप दे गुरु है और जो शब्द के रूप दे गुरु है उकाश के रूपत्मा